ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਤੇ ਇਸ ਇਜਲਾਸ ਦੌਰਾਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਲਈ ਸਾਲ ਦੋ ਹਜ਼ਾਰ ਪੱਚੀ ਦਾ ਛੱਬੀ ਦਾ ਬਜਟ ਪੇਸ਼ ਕੀਤਾ ਹੈ। ਇਹ ਬਜਟ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਵਾਲਾ ਬਜਟ ਹੈ। ਇਸ ਬਜਟ ਦੇ ਵਿੱਚ ਪੰਜਾਬ ਦੀਆਂ ਸੜਕਾਂ, ਪੰਜਾਬ ਦਾ ਵਿਕਾਸ, ਕੁਝ ਐਲਾਨ, ਅਨੁਸੂਚਿਤ ਜਾਤੀਆਂ ਦੇ ਕਰਜ਼ੇ ਤੇ ਮਾਰੀ ਗਈ ਲੀਕ, ਬਦਲਦਾ ਪੰਜਾਬ ਇਸ ਵਾਰ ਨਵਾਂ ਸਲੋਗਨ ਪੰਜਾਬ ਸਰਕਾਰ ਨੇ ਦਿੱਤਾ ਹੈ ਕਿ ਹੁਣ ਪੰਜਾਬ ਬਦਲ ਚੁੱਕਿਆ ਹੈ, ਰਹਿੰਦਾ ਖੂੰਹਦਾ ਅਸੀਂ ਬਦਲ ਦੇਣਾ ਹੈ। ਇਸ ਦੇ ਵਿੱਚ ਜਦੋਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬਜਟ ਪੇਸ਼ ਕਰ ਰਹੇ ਹੁੰਦੇ ਆ, ਗੱਲ ਹੁੰਦੀ ਹੈ ਸੀਚੇਵਾਲ ਮਾਡਲ ਦੀ, ਗੱਲ ਹੁੰਦੀ ਹੈ ਥਾਪਰ ਮਾਡਲ ਦੀ ਤੇ ਕੁਝ ਕਟਾਕਸ਼ ਵੀ ਨਜ਼ਰ ਆਉਂਦੇ ਆ ਜਦੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਮੈਂਬਰ ਸੀਚੇਵਾਲ ਦੇ ਮਾਡਲ ਨੂੰ, ਸੀਚੇਵਾਲ ਨੂੰ ਠੇਕੇਦਾਰ ਆਖ ਦਿੰਦੇ ਆ, ਤਾਂ ਉਸ ਦੇ ਨਾਲ ਹੰਗਾਮਾ ਵੀ ਹੁੰਦਾ ਹੈ। ਪਰੰਤੂ ਵਿਧਾਨ ਸਭਾ ਦੇ ਵਿੱਚ ਸਪੀਕਰ ਵੱਲੋਂ ਦਿੱਤੇ ਦਖਲ ਦੇ ਨਾਲ ਇਹ ਬਹਿਸ ਕੁਝ ਸਮੇਂ ਲਈ ਸ਼ਾਂਤ ਹੋ ਜਾਂਦੀ ਹੈ। ਜਿੰਨੇ ਦਿਨ ਪੰਜਾਬ ਵਿਧਾਨ ਸਭਾ ਦੀ ਇਹ ਕਾਰਵਾਈ ਚੱਲਦੀ ਹੈ ਤਾਂ ਲੋਕ ਚਰਚਾਵਾਂ ਦੇ ਵਿੱਚ ਇਹ ਵੀ ਗੱਲ ਬਾਹਰ ਨਿਕਲਦੀ ਨਜ਼ਰ ਆਈ ਹੈ ਕਿ ਵਿਧਾਨ ਸਭਾ ਲੱਗਦੀ ਜ਼ਰੂਰ ਹੈ, ਪਰੰਤੂ ਇਸ ਦੇ ਵਿੱਚੋਂ ਪੰਜਾਬ ਮਨਫੀ ਹੁੰਦਾ ਹੈ, ਪੰਜਾਬ ਦੇ ਅਸਲ ਮੁੱਦੇ ਮਨਫੀ ਹੁੰਦੇ ਹੈ। ਇਹਦੇ ਵਿੱਚ ਸਾਰਥਕ ਬਹਿਸ ਕਿਸੇ ਵੀ ਮੁੱਦੇ ਤੇ ਦਿਖਾਈ ਨਹੀਂ ਦਿੰਦੀ। ਨਾ ਸਰਕਾਰ ਗੰਭੀਰ ਹੈ, ਨਾ ਵਿਰੋਧੀ ਧਿਰ ਗੰਭੀਰ ਹੈ। ਇੱਕ ਦੂਜੇ ਪ੍ਰਤੀ ਕਟਾਕਸ਼, ਇੱਕ ਦੂਜੇ ਪ੍ਰਤੀ ਇਲਜ਼ਾਮ ਤਰਾਸ਼ੀ ਇਹ ਲਗਾਤਾਰ ਵਿਧਾਨ ਸਭਾ ਦੀ ਕਾਰਵਾਈ ਵਿੱਚ ਦਿਖਾਈ ਦਿੰਦੀ ਹੈ। ਪੰਜਾਬ ਅਹਿਮ ਮੁੱਦਿਆਂ ਵੱਲ ਜੂਝਦਾ ਵਿਖਾਈ ਦੇ ਰਿਹਾ। ਪੰਜਾਬ ਦੇ ਨਾਲ ਜੁੜਿਆ ਹੋਇਆ ਐਸਵਾਈਐਲ ਦਾ ਮੁੱਦਾ, ਪਾਣੀਆਂ ਦਾ ਮਸਲਾ, ਸ਼ਾਈਨਰ ਪ੍ਰੋਜੈਕਟ ਦਾ ਮਸਲਾ, ਬੀਬੀਐਮ ਦਾ ਮੁੱਦਾ, ਪੰਜਾਬ ਨਸ਼ਿਆਂ ਦੀ ਲਪੇਟ ਵਿੱਚ ਹੈ। ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਉਸ ਨੂੰ ਇੰਨੀ ਕੁ ਪ੍ਰਚੰਡਤਾ ਦੇ ਨਾਲ ਚਲਾਇਆ ਜਾਏਗਾ ਕਿ ਆਉਣ ਵਾਲੇ ਸਾਲਾਂ ਵਿੱਚ ਜਿਹੜੇ ਲੋਕਾਂ ਦੇ ਡੋਪ ਟੈਸਟ ਵੀ ਕੀਤੇ ਜਾਣਗੇ, ਜਨ ਗਣਨਾ ਵੀ ਕਰਵਾਈ ਜਾਏਗੀ। ਇਸ ਉੱਤੇ ਪ੍ਰਤਾਪ ਸਿੰਘ ਬਾਜਵਾ ਨੇ ਕਟਾਕਸ਼ ਵੀ ਕੀਤੇ ਆ। ਅਕਾਲੀ ਦਲ ਵਾਲੇ ਪੱਖ ਤੋਂ ਵੀ ਕੁਝ ਟਿੱਪਣੀਆਂ ਆਈਆਂ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਬਜਟ ਪੰਜਾਬ ਸਰਕਾਰ ਨੇ ਪੇਸ਼ ਕੀਤਾ, ਪਹਿਲਾਂ ਵੀ ਸਰਕਾਰ ਦੇ ਹੱਥ ਖਾਲੀ ਸੀ, ਹੁਣ ਵੀ ਸਰਕਾਰ ਦੇ ਹੱਥ ਖਾਲੀ ਵਿਖਾਈ ਦੇ ਰਿਹਾ। ਪ੍ਰਤਾਪ ਸਿੰਘ ਬਾਜਵਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ, ਸਰਕਾਰ ਲੋਕਾਂ ਦੇ ਡੋਪ ਟੈਸਟ ਬਾਅਦ ਵਿੱਚ ਕਰਵਾਏ, ਸਭ ਤੋਂ ਪਹਿਲਾਂ ਵਿਧਾਨ ਸਭਾ ਦੇ ਜਿੰਨੇ ਵੀ ਮੈਂਬਰ ਹੈ ਉਹਨਾਂ ਸਾਰਿਆਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਸਰਕਾਰ ਕੰਮ ਕਰਨਾ ਚਾਹ ਰਹੀ ਹੈ, ਸਰਕਾਰ ਕੰਮ ਕਰਨ ਵੱਲ ਧਿਆਨ ਦੇ ਰਹੀ ਹੈ, ਪਰੰਤੂ ਹੁਣ ਜੇ ਤਿੰਨ ਸਾਲਾਂ ਵਿੱਚ ਸਰਕਾਰ ਨੇ ਕੰਮ ਵੱਲ ਧਿਆਨ ਨਹੀਂ ਦਿੱਤਾ, ਕੋਈ ਕੰਮ ਨਹੀਂ ਕੀਤਾ, ਪੰਜਾਬ ਜਿਸ ਢੰਗ ਦੇ ਨਾਲ ਵਿੱਤੀ ਸੰਕਟ ਦੇ ਨਾਲ ਜੂਝ ਰਿਹਾ, ਕਿਉਂਕਿ ਹੁਣ ਤੱਕ ਪੰਜਾਬ ਨੂੰ ਜਿੰਨੀਆਂ ਵੀ ਸਰਕਾਰਾਂ ਆਈਆਂ, ਜਿਹੜੀਆਂ ਵੀ ਸਿਆਸੀ ਪਾਰਟੀਆਂ ਆਈਆਂ, ਉਹਨਾਂ ਨੇ ਪੰਜਾਬ ਨੂੰ ਕਰਜ਼ਾ ਚੁੱਕ ਕੇ ਚਲਾਇਆ, ਕਰਜ਼ੇ ਵਿੱਚ ਡੋਬਿਆ। ਪਰੰਤੂ ਜਿਹੜੀ ਹੁਣ ਵਾਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਕਹਿ ਰਹੀ ਸੀ ਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਪੰਜਾਬ ਨੂੰ ਡੋਬਿਆ, ਅਸੀਂ ਬਦਲਾਅ ਦਿਆਂਗੇ, ਇੱਕ ਬਦਲਦਾ ਮਾਹੌਲ ਦਿਆਂਗੇ। ਪਰੰਤੂ ਜਿਸ ਤਰ੍ਹਾਂ ਦੇ ਨੈਰੇਟਿਵ ਇਹ ਸਰਕਾਰ ਸਿਰਜਦੀ ਜਾ ਰਹੀ ਹੈ, ਇਸ ਦੇ ਨਾਲ ਸਰਕਾਰ ਦੀ ਕਾਰਗੁਜ਼ਾਰੀ ਤੇ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਖੜੀ ਨਜ਼ਰ ਆ ਰਹੀ ਹੈ। ਸਰਕਾਰ ਹੁਣ ਬੁਲਡੋਜ਼ਰ ਚਲਾ ਰਹੀ ਹੈ, ਨਸ਼ਾ ਤਸਕਰਾਂ ਨੂੰ ਹੱਥ ਪਾ ਰਹੀ ਹੈ, ਪਰੰਤੂ ਜਿਹੜੇ ਨਸ਼ੇ ਦੇ ਮਾਫੀਏ ਵਿੱਚ ਨਸ਼ੇ ਦਾ ਨੈਕਸਸ ਚਲਾ ਰਿਹਾ ਹੈ, ਉਹਨਾਂ ਨੂੰ ਕਿਤੇ ਵੀ ਹੱਥ ਨਹੀਂ ਪਾਇਆ ਜਾ ਰਿਹਾ। ਤਾਂ ਇਸ ਦੇ ਵਿੱਚ ਡੀਜੀਪੀ ਪੰਜਾਬ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਹੁਣ ਉਹਨਾਂ ਵਿਅਕਤੀਆਂ ਦੀ ਸ਼ਨਾਖਤ ਕੀਤੀ ਜਾਏਗੀ ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਨੂੰ ਪੰਜਾਬ ਪੁਲਿਸ ਹੱਥ ਪਾਏਗੀ। ਖੈਰ, ਅਜਿਹੀਆਂ ਕਾਰਵਾਈਆਂ ਦੇ ਵਿੱਚੋਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਥੋਂ ਤੱਕ ਗੱਲ ਆਖ ਦਿੱਤੀ ਹੈ ਕਿ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਚਿੱਟੇ ਦੀ ਗੱਲ ਪੰਜਾਬ ਵਿੱਚ ਹੋਣ ਲੱਗੀ ਹੈ। ਚਿੱਟਾ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਆਇਆ ਤੇ ਕਾਂਗਰਸ ਦੀ ਸਰਕਾਰ ਦੇ ਸਮੇਂ ਬੇਅਦਬੀਆਂ ਹੋਈਆਂ। ਉਹਨਾਂ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰ ਖਾ ਕੇ ਨਸ਼ਾ ਮੁਕਾਉਣ ਦੀ ਗੱਲ ਕੀਤੀ ਸੀ, ਪਰੰਤੂ ਗੱਲ ਕਿਤੇ ਵੀ ਸਿਰੇ ਲੱਗਦੀ ਵਿਖਾਈ ਨਹੀਂ ਦੇ ਰਹੀ। ਇਸੇ ਤਰ੍ਹਾਂ ਵਿਰੋਧੀ ਧਿਰਾਂ ਦੇ ਲੋਕ ਵੀ ਕਟਾਕਸ਼ ਕਰਦੇ ਆ ਕਿ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਉਹਨਾਂ ਨੇ ਵੀ ਚਾਰ ਪੰਜ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ। ਜਦੋਂ ਵੀ ਪੰਦਰਾਂ ਅਗਸਤ, ਜਦੋਂ ਵੀ ਛੱਬੀ ਜਨਵਰੀ ਆਉਂਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਭਾਸ਼ਣਾਂ ਦੇ ਵਿੱਚੋਂ ਇੱਕੋ ਗੱਲ ਹੁੰਦੀ ਹੈ, ਜੇ ਉਹ ਪੰਦਰਾਂ ਅਗਸਤ ਨੂੰ ਸੰਬੋਧਨ ਕਰ ਰਹੇ ਹੁੰਦੇ ਆ ਤੇ ਆਖ ਦਿੰਦੇ ਆ ਕਿ ਛੱਬੀ ਜਨਵਰੀ ਤੱਕ ਪੰਜਾਬ ਵਿੱਚੋਂ ਨਸ਼ੇ ਦਾ ਖਾਤਮਾ ਹੋ ਜਾਏਗਾ, ਤੇ ਇਸ ਦੇ ਨਾਲ ਹੀ ਜੇ ਛੱਬੀ ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਰਾਜ ਪੱਧਰੀ ਸਮਾਗਮ ਦੇ ਵਿੱਚ ਸੰਬੋਧਨ ਕਰ ਰਹੇ ਹੁੰਦੇ ਆ ਤੇ ਉਹ ਗੱਲ ਪੰਦਰਾਂ ਅਗਸਤ ਦੀ ਕਰਨ ਲੱਗ ਜਾਂਦੇ ਆ। ਹੁਣ ਜਦੋਂ ਦਿੱਲੀ ਦੇ ਵਿੱਚ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਾ ਤੇ ਹੁਣ ਮਹਿਸੂਸ ਹੋਇਆ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੂੰ ਕਿ ਹੁਣ ਸਾਨੂੰ ਕੰਮ ਕਰਨਾ ਚਾਹੀਦਾ ਹੈ, ਨਹੀਂ ਤਾਂ ਵੀਹ ਸੌ ਸਤਾਈ ਦੇ ਵਿੱਚ ਲੋਕਾਂ ਨੇ ਇਸੇ ਤਰ੍ਹਾਂ ਵਿਹਲੇ ਕਰ ਦੇਣਾ ਹੈ ਜਿਸ ਤਰ੍ਹਾਂ ਤਿੰਨ ਸਾਲਾਂ ਦੇ ਵਿੱਚ ਆਪਾਂ ਵਿਹਲੇ ਰਹਿ ਕੇ ਕੰਮ ਸਾਰਿਆ। ਨਾ ਤਾਂ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਨਾ ਡਿਵੈਲਪਮੈਂਟ ਦੀ ਗੱਲ ਹੋਈ ਹੈ, ਨਾ ਪ੍ਰੋਜੈਕਟਾਂ ਦੀ ਗੱਲ ਹੋਈ ਹੈ। ਮੈਡੀਕਲ ਕਾਲਜ ਬਣਾਉਣ ਦੀ ਗੱਲ ਕੀਤੀ ਗਈ ਸੀ, ਪਰੰਤੂ ਜਿੰਨੇ ਵੱਡੇ ਪ੍ਰੋਜੈਕਟਾਂ ਨੂੰ ਲਿਆਉਣ ਦੀ ਗੱਲ ਹੁਣ ਸਰਕਾਰ ਕਰ ਰਹੀ ਹੈ, ਪਰੰਤੂ ਇਹ ਵੀ ਦੇਖਣਾ ਹੋਏਗਾ ਕਿ ਜਦ ਸਰਕਾਰ ਦੇ ਕੋਲੇ ਛੇ ਮਹੀਨੇ ਕੱਢ ਕੇ ਡੇਢ ਸਾਲ ਦਾ ਵਕਫਾ ਰਹਿ ਜਾਂਦਾ ਹੈ ਤੇ ਇਸ ਦੇ ਵਿੱਚ ਸਰਕਾਰ ਕਿਹੜੇ ਮਾਰਕੇ ਮਾਰ ਲੇਗੀ ਜਿਹਦੇ ਨਾਲ ਸਾਰੇ ਪ੍ਰੋਜੈਕਟ, ਸਾਰੇ ਪੁਲ, ਸੜਕਾਂ ਦੇ ਨਿਰਮਾਣ, ਹਸਪਤਾਲਾਂ ਦਾ ਨਿਰਮਾਣ, ਡਿਸਪੈਂਸਰੀਆਂ ਦੀ ਡਿਵੈਲਪਮੈਂਟ।
ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜਾਂ ਹੋਰ ਬਹੁਤ ਸਾਰੇ ਆਗੂ ਜਿਹੜੇ ਆ, ਉਹ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਆ। ਤਾਂ ਬੇਸ਼ੱਕ ਸਰਕਾਰ ਨੇ ਵੱਡੇ ਪ੍ਰੋਜੈਕਟਾਂ ਦਾ ਐਲਾਨ ਕੀਤਾ ਹੈ ਜਾਂ ਸਰਕਾਰ ਨੇ ਜਿਸ ਢੰਗ ਦੇ ਨਾਲ ਅੰਕੜਿਆਂ ਦੇ ਨਾਲ ਇਹ ਬਜਟ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਅੰਕੜਿਆਂ ਦੇ ਹਿਸਾਬ ਦੇ ਨਾਲ ਤਾਂ ਸਰਕਾਰ ਕੰਮ ਕਰਦੀ ਵਿਖਾਈ ਦੇ ਰਹੀ ਹੈ, ਪਰੰਤੂ ਇਹ ਸਾਰਾ ਕੁਝ ਫਾਈਲਾਂ ਵਿੱਚ ਹੈ, ਅੰਕੜਿਆਂ ਦੇ ਵਿੱਚ ਹੈ। ਇਸੇ ਕਰਕੇ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਹੈ। ਸਰਕਾਰ ਇਹ ਤਾਂ ਦੱਸ ਰਹੀ ਹੈ ਕਿ ਅਸੀਂ ਵੱਡੇ ਐਲਾਨ ਕਰ ਰਹੇ ਹਾਂ, ਵੱਡੇ ਕਰੋੜਾਂ ਰੁਪਏ ਜਿਹੜੇ ਆ ਪੰਜਾਬ ਦੇ ਵਿੱਚ ਲਗਾਏ ਜਾਣੇ ਆ, ਪ੍ਰੋਜੈਕਟ ਲਿਆਂਦੇ ਜਾਣੇ ਆ, ਪਰੰਤੂ ਇਹ ਨਹੀਂ ਦੱਸ ਰਹੀ ਕਿ ਉਹਨਾਂ ਦੀਆਂ ਦੇਣਦਾਰੀਆਂ ਕਿਹੜੇ-ਕਿਹੜੇ ਵਿਭਾਗਾਂ ਵੱਲ ਖੜੀਆਂ ਨੇ। ਮੰਨਣਾ ਪਏਗਾ ਕਿ ਔਰਤਾਂ ਨੂੰ ਸਫ਼ਰ ਬੱਸ ਦਾ ਫ੍ਰੀ ਦਿੱਤਾ ਗਿਆ ਹੈ, ਤਾਂ ਉਸ ਦੇ ਨਾਲ ਪੀਆਰਟੀਸੀ ਦਾ ਵਿਭਾਗ ਸੱਤ ਸੌ ਪੰਜਾਹ ਕਰੋੜ ਰੁਪਏ ਦੇ ਘਾਟੇ ਵਿੱਚ ਚੱਲ ਰਿਹਾ, ਬਾਰ-ਬਾਰ ਸਮੀਖਿਆ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਤਿੰਨ ਸੌ ਯੂਨਿਟ ਬਿਜਲੀ ਦਾ ਜਿਹੜਾ ਲਾਭ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ, ਉਸ ਨੂੰ ਵੀ ਨਿਰੰਤਰ ਜਾਰੀ ਰੱਖਿਆ ਜਾਏਗਾ। ਇਸ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਜਿਹੜਾ ਹੈ, ਉਹ ਵੀ ਪੰਜਾਬ ਸਰਕਾਰ ਮਨਾਉਣ ਜਾ ਰਹੀ ਹੈ। ਉਸ ਦੇ ਲਈ ਵੀ ਸਰਕਾਰ ਨੇ ਕਰੋੜਾਂ ਰੁਪਏ ਦਾ ਬਜਟ ਰੱਖਿਆ। ਪੰਜਾਬ ਨੂੰ ਕਰਜ਼ੇ ਚੋਂ ਕੱਢਣਾ ਕਿਵੇਂ ਹੈ? ਕਰਜ਼ਾ ਲਿਮਟ ਖਤਮ ਹੋ ਚੁੱਕੀ ਹੈ, ਵਿਭਾਗਾਂ ਵੱਲ ਦੇਣਦਾਰੀਆਂ ਨੇ। ਇਸੇ ਤਰ੍ਹਾਂ ਪਾਵਰਕਾਮ ਦਾ ਇੱਕ ਵੱਡਾ ਬੋਝ ਪੰਜਾਬ ਸਰਕਾਰ ਨੂੰ ਝੱਲਣਾ ਪੈ ਰਿਹਾ। ਬੇਸ਼ੱਕ ਮੁਫਤ ਬਿਜਲੀ ਦੀ ਗਰੰਟੀ ਨੂੰ ਪੂਰਾ ਕਰ ਰਹੀ ਹੈ, ਪਰੰਤੂ ਔਰਤਾਂ ਨੂੰ ਜਿਹੜਾ ਇੱਕ ਹਜ਼ਾਰ ਰੁਪਈਆ ਦੇਣਾ, ਉਸ ਲਈ ਸਰਕਾਰ ਨੇ ਵੱਖ-ਵੱਖ ਵਿਭਾਗਾਂ ਤੋਂ ਸਰਵੇ ਕਰਵਾਉਣ ਦੀ ਗੱਲ ਕਹੀ ਹੈ, ਪਰੰਤੂ ਜਦੋਂ ਇਹ ਗਰੰਟੀ ਆਮ ਆਦਮੀ ਪਾਰਟੀ ਵੱਲੋਂ ਦਿੱਤੀ ਗਈ ਸੀ ਤਾਂ ਉਸ ਸਮੇਂ ਸਰਵੇ ਦੀ ਤਾਂ ਕੋਈ ਗੱਲ ਨਹੀਂ ਸੀ ਕਿ ਅਸੀਂ ਸਰਵੇ ਕਰਵਾ ਕੇ ਔਰਤਾਂ ਨੂੰ ਫੇਰ ਇੱਕ ਹਜ਼ਾਰ ਰੁਪਇਆ ਦੇਣਾ। ਤਾਂ ਗਿਆਰਾਂ ਸੌ ਰੁਪਈਆ ਜਿਹੜਾ ਪਰ ਔਰਤ ਨੂੰ ਪੰਜਾਬ ਦੀ ਹਰ ਘਰ ਦੀ ਮਹਿਲਾ ਨੂੰ ਦਿੱਤਾ ਜਾਣਾ ਹੈ, ਉਹ ਕਿਵੇਂ ਦੇਗੀ, ਜਦੋਂ ਪੰਜਾਬ ਤਿੰਨ ਲੱਖ ਅਠਾਈ ਹਜ਼ਾਰ ਕਰੋੜ ਰੁਪਏ ਦਾ ਕਰਜ਼ਾਈ ਹੈ? ਹੁਣ ਕਰਜ਼ਾ ਚੁੱਕ ਕੇ ਪੰਜਾਬ ਨੂੰ ਚਲਾਇਆ ਨਹੀਂ ਜਾ ਸਕਦਾ। ਕੁਝ ਕੁ ਮਹੀਨਿਆਂ ਬਾਅਦ ਵਿਭਾਗਾਂ ਵੱਲ ਤਨਖਾਹਾਂ ਦਾ ਖੜ੍ਹ ਜਾਣਾ, ਪੰਜਾਬ ਦੀਆਂ ਯੂਨੀਵਰਸਿਟੀਆਂ ਦਾ ਰੁਕ ਜਾਣਾ, ਵੱਖ-ਵੱਖ ਥਾਵਾਂ ਤੇ ਉਪ ਕੁਲਪਤੀਆਂ ਦੀ ਨਿਯੁਕਤੀ ਨਾ ਹੋਣਾ, ਵੱਖ-ਵੱਖ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ। ਬੇਸ਼ੱਕ ਪੰਜਾਬ ਸਰਕਾਰ ਵੱਖ-ਵੱਖ ਥਾਵਾਂ ਤੇ ਨਿਯੁਕਤੀਆਂ ਤੇ ਰੁਜ਼ਗਾਰ ਦੇ ਵਸੀਲੇ ਪੈਦਾ ਕਰਨ ਦੇ ਦਾਅਵੇ ਕਰ ਰਹੀ ਹੈ, ਪਰੰਤੂ ਇਹਨਾਂ ਵਸੀਲਿਆਂ ਦੇ ਵਿੱਚੋਂ ਕੁਝ ਵੀ ਨਜ਼ਰ ਨਹੀਂ ਆਉਂਦਾ। ਸਰਕਾਰ ਹੁਣ ਮਾਈਨਿੰਗ ਨੂੰ ਰੋਕਣ ਲਈ ਵੀ ਇੱਕ ਅਜਿਹਾ ਰੂਲ ਲੈ ਕੇ ਆ ਰਹੀ ਹੈ, ਅਮੈਂਡਮੈਂਟ ਕਰਨ ਜਾ ਰਹੀ ਹੈ ਤਾਂ ਕਿ ਮਾਈਨਿੰਗ ਨੂੰ ਰੋਕਿਆ ਜਾ ਸਕੇ। ਜਦੋਂ ਸਰਕਾਰ ਸੱਤਾ ਵਿੱਚ ਨਹੀਂ ਸੀ, ਉਸ ਸਮੇਂ ਇਹ ਗੱਲ ਕਹੀ ਜਾ ਰਹੀ ਸੀ ਕਿ ਸ਼ਰਾਬ ਵਿੱਚੋਂ ਰੈਵਨਿਊ ਪੈਦਾ ਕੀਤਾ ਜਾਏਗਾ, ਵੀਹ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਇਕੱਠਾ ਕੀਤੇ ਜਾਣ ਦੀ ਗੱਲ। ਹੁਣ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਵਾਲ ਖੜ੍ਹੇ ਹੋ ਰਹੇ ਆ, ਵੱਖ-ਵੱਖ ਥਾਵਾਂ ਤੇ ਹਾਦਸੇ ਵਾਪਰ ਰਹੇ ਆ, ਸਨੈਚਿੰਗ ਹੋ ਰਹੀ ਹੈ, ਲੁੱਟ-ਖੋਹ ਹੋ ਰਹੀ ਹੈ, ਐਨਕਾਊਂਟਰ ਵਰਗੀਆਂ ਘਟਨਾਵਾਂ ਨੂੰ ਸਰਕਾਰ ਤੇ ਪੰਜਾਬ ਪੁਲਿਸ ਰਲ ਕੇ ਅੰਜਾਮ ਦੇ ਰਹੀ ਹੈ, ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਵਿੱਚ ਚੁਣੌਤੀ ਵੀ ਦਿੱਤੀ ਜਾ ਸਕਦੀ ਹੈ, ਜਦੋਂ ਅਜਿਹੇ ਹਾਲਾਤਾਂ ਦੇ ਨਾਲ ਪੰਜਾਬ ਜੂਝ ਰਿਹਾ ਹੋਵੇ, ਪੰਜਾਬ ਸਰਕਾਰ ਵੀਹ ਸੌ ਪੱਚੀ ਤੇ ਛੱਬੀ ਵਾਲਾ ਬਜਟ ਲਿਆ ਕੇ ਇਸ ਗੱਲ ਦਾ ਦਾਅਵਾ ਕਰੇ ਕਿ ਸਰਕਾਰ ਵੱਡੇ ਪ੍ਰੋਜੈਕਟਾਂ ਨੂੰ ਮੁਕੰਮਲ ਕਰੇਗੀ, ਪਰ ਸਵਾਲ ਇਹ ਵੀ ਪੈਦਾ ਹੋ ਰਿਹਾ ਹੈ ਕਿ ਇਹਨਾਂ ਸਾਰਿਆਂ ਨੂੰ ਜਿਹੜਾ ਬਜਟ ਪੇਸ਼ ਕੀਤਾ ਜਾਏਗਾ ਉਸ ਨੂੰ ਕਿਸ ਢੰਗ ਨਾਲ ਮੁਕੰਮਲ ਕਰੇਗੀ, ਕਿਉਂਕਿ ਜਿਹੜੀਆਂ ਵੱਖ-ਵੱਖ ਵਿਭਾਗਾਂ ਦੀਆਂ ਦੇਣਦਾਰੀਆਂ ਨੇ ਉਹ ਇਸ ਰੂਪ ਵਿੱਚ ਖੜੀਆਂ ਨੇ। ਸਰਕਾਰ ਕਰਜ਼ਾ ਚੁੱਕ ਕੇ ਤਾਂ ਰਿਸਕਦੀ ਨਜ਼ਰ ਆ ਰਹੀ ਹੈ, ਖਿਸਕਦੀ ਨਜ਼ਰ ਆ ਰਹੀ ਹੈ, ਪਰੰਤੂ ਜਿਹੜੇ ਬਜਟ ਲਿਆ ਕੇ ਇਹ ਵੱਡੇ ਐਲਾਨ ਕੀਤੇ ਗਏ ਹੈ ਇਹ ਅਧੂਰੇ ਜਾਪਦੇ ਹੈ, ਕਿਉਂਕਿ ਲਿੰਕ ਸੜਕਾਂ ਤੇ ਹਾਈਵੇ ਮਾਰਗ ਜਿਹੜੇ ਆ ਉਹ ਟੁੱਟੇ ਭੱਜੇ ਨਜ਼ਰ ਆ ਰਹੇ ਆ। ਇਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਵੀ ਥੋੜ੍ਹੇ ਦਿਨਾਂ ਤੱਕ ਪੇਸ਼ ਕਰ ਦਿੱਤੀਆਂ ਜਾਣਗੀਆਂ, ਪੇਸ਼ ਹੋ ਜਾਣਗੀਆਂ, ਕਿਉਂਕਿ ਤਿੰਨ ਸਾਲਾਂ ਦੇ ਵਕਫੇ ਵਿੱਚ ਸਰਕਾਰ ਪੈਚ ਵਰਕਾਂ ਨੂੰ ਵੀ ਤਰਜੀਹ ਨਾ ਦੇ ਸਕੀ। ਵੱਖ-ਵੱਖ ਵਿਭਾਗਾਂ ਦੇ ਵਿੱਚ ਕਾਰਗੁਜ਼ਾਰੀ ਜਿਹੜੀ ਹੈ ਉਹ ਵੀ ਨਿੱਲ ਦਿਖਾਈ ਦੇ ਰਹੀ ਹੈ। ਸਰਕਾਰ ਕੇਵਲ ਤਬਾਦਲੇ ਕਰ ਰਹੀ ਹੈ, ਸਰਕਾਰ ਕੇਵਲ ਅਫਸਰਾਂ ਨੂੰ ਬਦਲ ਰਹੀ ਹੈ, ਸਰਕਾਰ ਕੇਵਲ ਭ੍ਰਿਸ਼ਟਾਚਾਰ ਕਰਨ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈਆਂ ਕਰ ਰਹੀ ਹੈ, ਤਹਿਸੀਲਦਾਰਾਂ ਨੂੰ ਸਬਕ ਸਿਖਾ ਰਹੀ ਹੈ, ਕਿਸਾਨਾਂ ਨੂੰ ਵੀ, ਸੰਘਰਸ਼ਾਂ ਨੂੰ ਵੀ ਤਾਰੋ ਪੀੜ ਕਰ ਰਹੀ ਹੈ। ਤੇ ਜਿਸ ਢੰਗ ਦੇ ਨਾਲ ਹੁਣ ਅਠਾਈ ਮਾਰਚ ਨੂੰ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਨੇ ਸਾਰੇ ਦਫ਼ਤਰਾਂ ਨੂੰ ਘੇਰਨਾ ਹੈ ਤੇ ਬਹੁਤ ਸਾਰੀਆਂ ਗ੍ਰਿਫਤਾਰੀਆਂ ਸਰਕਾਰ ਕਰ ਰਹੀ ਹੈ, ਇਹਨਾਂ ਦੇ ਮੱਦੇਨਜ਼ਰ ਸਰਕਾਰ ਦਾ ਗ੍ਰਾਫ ਲੋਕਾਂ ਵਿੱਚ ਡਿੱਗਦਾ ਜਾ ਰਿਹਾ ਹੈ। ਸਤਾਈ ਤੱਕ ਇੰਨਾ ਕੁ ਡਿੱਗੇਗਾ ਕਿ ਮੁੜ ਸੱਤਾ ਵਿੱਚ ਆਉਣ ਦਾ ਸੁਪਨਾ ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਲੈ ਨਹੀਂ ਸਕਦੀ।